ਘਰ ਆਉਣ ਤੋਂ ਪਹਿਲਾਂ ਘਰਵਾਲੀ ਤੋਂ ਤੱਤੇ ਤੱਤੇ ਮਿਲਦੇ ਨੇ ਫੁਲਕੇ।
ਮੇਰੀ ਘਰਵਾਲੀ ਬੋਲਦੀ, ਮੈਨੂੰ ਏਸੀ ਦੀ ਹਵਾ ਇੱਦਾਂ ਲੱਗਦੀ ਆ ਜਿੱਦਾਂ ਬਰਫ਼ ਪੈਂਦੀ ਹੋਵੇ। ਮੇਰੀ ਘਰਵਾਲੀ ਬੋਲਦੀ, ਡਮਰੂ ਜਿਹਾ। ਮੈਂ ਕਿਹਾ, ਵਜਾ ਲਾ। ਮੇਰੀ ਘਰਵਾਲੀ ਬੋਲਦੀ, ਮੈਂ 5 ਮਿੰਟ ਵੀ ਗਰਮੀ ਨਹੀਂ ਬਰਦਾਸ਼ਤ ਕਰ ਸਕਦੀ। ਮੈਂ ਕਿਹਾ, ਜੰਮੂ ਕਸ਼ਮੀਰ ਜਾ ਕੇ ਰਹਿਣ ਲੱਗ ਜਾ।
ਮੇਰੀ ਘਰਵਾਲੀ ਨੂੰ ਨਵੀਂ ਨਵੀਂ ਹਰ ਦਿਨ ਬਿਮਾਰੀ ਲੱਗਦੀ ਹੀ ਰਹਿੰਦੀ। ਮੈਂ ਆਪਣੀ ਘਰਵਾਲੀ ਦਾ ਨਾਮ ਅੱਜ ਤੋਂ ਮਿੰਡੀ ਰੱਖਤਾ। ਮੇਰੀ ਘਰਵਾਲੀ ਬੋਲਦੀ, ਹਾਏ ਮੇਰਾ ਬਿਜਲੂ। ਮੈਂ ਕਿਹਾ, ਤੂੰ ਕੀ ਬਿਜਲੀ ਆ? ਮੇਰੀ ਘਰਵਾਲੀ ਜਦੋਂ ਤੱਕ ਮੈਂ ਰੋਟੀ ਨਾ ਖਾਵਾਂ, ਆਪ ਵੀ ਨਹੀਂ ਖਾਂਦੀ। ਕਿੰਨੀ ਪਿਆਰੀ ਘਰਵਾਲੀ ਆ ਨਾ।
ਕਾਸ਼ ਮੇਰੀ ਵੀ ਕੋਈ ਸਾਲੀ ਹੁੰਦੀ। ਸਾਲੀ ਕਹਿੰਦੀ, ਮੈਂ ਵਿਆਹ ਕਰਵਾਉਣਾ। ਘਰਵਾਲੀ ਕਹਿੰਦੀ, ਮੈਂ ਵਿਆਹ ਕਰਵਾਉਣਾ।
ਮੇਰੀ ਘਰਵਾਲੀ ਬੋਲਦੀ, ਕੱਲ੍ਹ ਰਾਤ ਮੈਂ ਬਿਨਾਂ ਬੰਦੇ ਦੇ ਟਰੈਕਟਰ ਚੱਲਦੇ ਵੇਖਿਆ। ਮੈਂ ਪੁੱਛਿਆ, ਉਹ ਕਿਵੇਂ? ਕਹਿੰਦੀ, ਅੱਗੇ ਟੋਚਨ ਬੰਨ੍ਹਿਆ ਸੀ, ਮੈਂ ਧਿਆਨ ਨਹੀਂ ਦਿੱਤਾ। ਤੁਸੀਂ ਕਦੇ ਚੁੜੈਲ ਵੇਖੀ? ਮੈਂ ਤਾਂ ਰੋਜ਼ ਵੇਖਦਾ। ਮੇਰੀ ਘਰਵਾਲੀ।
ਮੇਰੀ ਘਰਵਾਲੀ ਬੋਲਦੀ, ਤੈਨੂੰ ਕੋਈ ਵੀ ਤੱਤੀ ਹਵਾ ਨਾ ਲੱਗੇ। ਮੈਂ ਕਿਹਾ, ਗਰਮੀ ਵਿੱਚ ਤੱਤੀ ਹਵਾ ਚੱਲਦੀ, ਤੱਤੀ ਹੀ ਲੱਗਣੀ।
ਮੈਂ ਕਿਹਾ, ਬਿੱਲੀਆਂ ਬਿੱਲੀਆਂ ਅੱਖਾਂ। ਅੱਗੇ ਬੋਲਦੀ, ਇਹਨਾਂ ਅੱਖਾਂ ਨੂੰ ਮੈਂ ਤੱਕਾਂ। ਮੈਂ ਕਿਹਾ, ਮੈਂ ਗਾਣਾ ਨਹੀਂ ਗਾ ਰਿਹਾ ਜੋ ਅੱਗੇ ਅੱਗੇ ਬੋਲ ਰਹੀ ਆਂ। ਮੇਰੀ ਘਰਵਾਲੀ ਪੁੱਛਦੀ, ਕੌਣ ਕੌਣ ਛੋਟੇ ਹੁੰਦੇ ਹੋਏ ਚੌੜਾ ਕਰਦਾ ਹੁੰਦਾ ਸੀ? ਕਮੈਂਟਾਂ ਵਿੱਚ ਦੱਸੋ। ਮੇਰੀ ਘਰਵਾਲੀ ਬੋਲਦੀ, ਛੋਟੇ ਹੁੰਦੇ ਹੋਏ ਬਹੁਤ ਰੋਂਦੀ ਹੁੰਦੀ ਸੀ, ਤਾਂ ਹੀ ਤਾਂ ਹੁਣ ਸੋਹਣੀ ਆ। ਮੇਰੀ ਘਰਵਾਲੀ ਬੋਲਦੀ, ਬਿਨ ਬੋਲਿਆ ਵਾਈਫਾਈ ਬੰਦ ਹੋ ਗਿਆ। ਮੇਰੀ ਘਰਵਾਲੀ ਬੋਲਦੀ, ਫਰਿੱਜ ਵਿੱਚ ਵੜ ਕੇ ਬੈਠਣ ਵਾਲਾ ਮੌਸਮ ਆ ਗਿਆ ਹੁਣ। ਗਰਮੀ ਇੰਨੀ ਪੈਣ ਲੱਗੀ ਆ, ਹੋ ਜਾਓ ਮਿੱਤਰੋ ਤਿਆਰ, ਗਰਮੀ ਤੋਂ ਬਚਣ ਲਈ ਨਹਾਓ ਬਾਰ-ਬਾਰ।
ਪਹਿਲਾਂ ਬਿਜਲੀ ਵਾਲੇ ਇਕੱਲਾ ਦਿਨੇ ਹੀ ਕੱਟ ਲਾਉਂਦੇ ਹੁੰਦੇ ਸੀ, ਹੁਣ ਰਾਤ ਨੂੰ ਵੀ ਲਾਉਣ ਲੱਗ ਪਏ। ਮੇਰੀ ਘਰਵਾਲੀ ਬੋਲਦੀ, ਜੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਰੱਬ ਕਰਕੇ ਉਹਨਾਂ ਦੇ ਮੋਬਾਈਲ ਦੀ ਡਿਸਪਲੇ ਉੱਡ ਜਾਵੇ। ਜਦੋਂ ਘਰਵਾਲੀ ਕਾਲ ਨਾ ਚੱਕੇ, ਗੁੱਸਾ ਬਹੁਤ ਆਉਂਦਾ, ਪਰ ਕੀ ਕਰੀਏ ਯਾਰ, ਗੁੱਸਾ ਪੀਣਾ ਹੀ ਪੈਂਦਾ।
ਮੇਰੀ ਘਰਵਾਲੀ ਤਿਆਰ ਹੋਣ ਨੂੰ ਘੰਟਾ ਲਾ ਦਿੰਦੀ, ਮੈਨੂੰ ਬੋਲਦੀ ਆ, ਜਲਦੀ ਤਿਆਰ ਹੋ ਜਾ।
ਲਓ ਜੀ, ਹੁਣ ਤਾਂ ਸਰਕਾਰ ਨੇ ਵੀ ਗੋਲਗੱਪੇ 'ਤੇ ਰੋਕ ਲਾਤੀ, ਹੁਣ ਔਰਤਾਂ ਦਾ ਕੀ ਬਣੂਗਾ? ਮੇਰੀ ਘਰਵਾਲੀ ਬੋਲਦੀ, ਜਦੋਂ ਛੋਟਾ ਨੰਨਾ ਮੁੰਨਾ ਆਊਗਾ, ਮੈਂ ਉਹਦੇ ਮਲ ਮਲ ਕੇ ਸਾਬਣ ਲਾਣੀ। ਮੈਂ ਕਿਹਾ, ਜਵਾਕ ਹੋਇਆ ਨਹੀਂ, ਲੱਡੂ ਪਹਿਲਾਂ ਵੰਡ ਲਾ।
ਮੇਰੀ ਘਰਵਾਲੀ ਬੋਲਦੀ, ਫਿਲਮਾਂ ਵਿੱਚ ਦੇਖਦੇ ਹਾਂ, ਫਰਿੱਜ ਫਰੂਟਾਂ ਨਾਲ ਭਰਿਆ ਹੁੰਦਾ ਤੇ ਆਪਣਾ ਸਬਜ਼ੀਆਂ ਨਾਲ।